ਤੁਸੀਂ ਦੇਖ ਰਹੇ ਹੋ A P N live. ਅੱਜ ਦਰਦਨਾਕ ਹਾਦਸੇ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ, ਜਿਸ ਵਿੱਚ ਮਾਂ ਪੁੱਤ ਦੀ ਹੋਈ ਮੌਤ। ਇਸ ਤਰ੍ਹਾਂ ਦੀਆਂ ਆਮ ਘਟਨਾਵਾਂ ਸੋਸ਼ਲ ਮੀਡੀਆ ਤੇ ਖਬਰਾਂ ਵਿੱਚ ਦੇਖਣ ਤੇ ਸੁਣਨ ਨੂੰ ਮਿਲ ਜਾਂਦੀਆਂ ਹਨ ਅਤੇ ਭਿਆਨਕ ਹਾਦਸੇ ਵਿੱਚ ਪੂਰੇ ਦੇ ਪੂਰੇ ਪਰਿਵਾਰ ਵੀ ਖਤਮ ਹੋ ਜਾਂਦੇ ਹਨ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਮਾਂ ਪੁੱਤ ਦੀ ਹੋਈ ਮੌਤ। ਰਸ਼ਮੀ ਸ਼ਰਮਾ ਆਪਣੇ ਬੇਟੇ ਨੂੰ ਸਕੂਲ ਛੱਡਣ ਲਈ ਸਕੂਟੀ ਤੇ ਜਾ ਰਹੀ ਸੀ। ਉਸੇ ਦੌਰਾਨ ਇੱਕ ਅਣਪਛਾਤੀ ਗੱਡੀ ਨੇ ਆ ਕੇ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਦੌਰਾਨ ਉਹਨਾਂ ਨੂੰ ਹਸਪਤਾਲ ਲੈ ਜਾਂਦੇ ਸਮੇਂ ਮਾਂ ਪੁੱਤ ਦੋਨਾਂ ਦੀ ਹੀ ਮੌਤ ਹੋ ਗਈ। ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਇੱਕ ਸੜਕ ਉੱਪਰ ਸਪੀਡ ਬ੍ਰੇਕਰ ਨਾ ਹੋਣ ਕਰਕੇ ਇਸ ਸੜਕ ਤੇ ਕਈ ਹਾਦਸੇ ਵਾਪਰਦੇ ਹਨ। ਨਾਲ ਹੀ ਉਹਨਾਂ ਨੇ ਕਾਰ ਨੂੰ ਟਰੇਸ ਕਰਕੇ ਆਰੋਪੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ, ਜਿੱਥੇ ਪੁਲਿਸ ਨੇ ਇਸ ਮਾਮਲੇ ਵਿੱਚ ਸੀਸੀਟੀਵੀ ਕੈਮਰੇ ਦੀ ਮਦਦ ਲੈਣੀ ਸ਼ੁਰੂ ਕੀਤੀ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਵਾਈਫ ਛੱਡਣ ਜਾ ਰਹੀ ਸੀ ਸਵੇਰੇ ਬੇਟੇ ਨੂੰ ਐਕਟਿਵਾ ਦੇ ਉੱਤੇ, ਤੇ ਪਿੱਛੋਂ ਕਾਰ ਆਈ ਤੇ ਉਹ ਕਾਰ ਨੇ ਟੱਕਰ ਮਾਰਤੀ ਉਹਨਾਂ ਨੂੰ।
ਉਹ ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ?
ਸਵੇਰੇ ਅੱਠ ਵਜੇ ਦੀ ਗੱਲ ਹੈ।
ਕੀ ਹੋਇਆ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਔਨ the spot ਦੋਨਾਂ ਦੀ ਡੈਥ ਹੋ ਗਈ।
ਅੱਛਾ ਜੀ।
ਤੇ ਮੈਨੂੰ ਉੱਥੋਂ ਫੋਨ ਆਇਆ ਕਿਸੇ ਦਾ, ਉਹਨੇ ਦਿਨ ਉਦੋਂ ਜਿਹੜੀ ਪਬਲਿਕ ਸੀ ਉਹ ਉਹਨਾਂ ਨੂੰ ਹਸਪੀਟਲ ਲੈ ਗਈ ਗੁਰੂ ਰਾਮਦਾਸ, ਤੇ ਉੱਥੇ ਡਿਕਲੇਅਰ ਕਰਤਾ ਉਹਨਾਂ ਨੇ ਕਿ ਡੈਥ ਹੋ ਗਈ ਉਹਨਾਂ ਦੀ।
ਹੂੰ, ਅੱਛਾ ਜੀ। ਤੇ ਅ, ਦੋ ਦੋਵਾਂ ਦੀ ਡੈਥ ਹੋ ਗਈ ਹੈ?
ਹਾਂਜੀ, ਦੋਨਾਂ ਦੀ ਡੈਥ ਹੋ ਗਈ।
ਕੀ ਨਾਮ ਸੀ ਵਾਈਫ ਦਾ ਤੁਹਾਡੀ ਦਾ?
ਵਾਈਫ ਦਾ ਰਸ਼ਮੀ ਸ਼ਰਮਾ ਤੇ ਬੇਟੇ ਦਾ ਹਿੱਤ।
ਹਿਤਵਿਕ। ਤੇ ਸਰ ਇਹ ਮਤਲਬ ਇੰਨੀ ਜਿਹੜਾ ਅ, ਮਾੜੀ ਗੱਲ ਹੋਈ ਹੈ, ਇਹਦੇ ਵਾਸਤੇ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਸਰ?
ਹਾਂ, ਉੱਥੇ ਸਪੀਡ ਐਕਚੁਅਲੀ ਜਿਹੜੇ ਪੁਲ ਤੋਂ ਪਿੱਛੋਂ ਆਉਂਦੇ ਨਾ ਤਰਨਤਾਰਨ ਰੋਡ ਤੋਂ, ਪੁਲ ਤੋਂ ਬਹੁਤ ਤੇਜ਼ ਆਉਂਦੇ ਉੱਥੇ ਗੱਡੀਆਂ।
ਹੂੰ। ਓਕੇ। ਤੇ
ਅੱਗੇ ਵੀ ਦੋ ਦੋ ਵਾਰੀ ਕਿਹਾ ਗਿਆ ਉੱਥੇ ਕਿ ਗੱਡੀਆਂ ਬਹੁਤ ਤੇਜ਼ ਜਾਂਦੀਆਂ, ਸਪੀਡ ਬ੍ਰੇਕਰ ਬਣਾਓ, ਪਰ ਕੋਈ ਸੁਣਦਾ ਹੀ ਨਹੀਂ ਉੱਥੇ।
ਮੈਂ ਸਪੀਡ ਬ੍ਰੇਕਰ ਬਣਨੇ ਚਾਹੀਦੇ ਤੁਹਾਡਾ ਮਤਲਬ ਕਿ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ। ਅੱਜ ਮੇਰਾ ਬੱਚਾ ਗਿਆ, ਵਾਈਫ ਗਈ ਹੈ, ਕੱਲ੍ਹ ਨੂੰ ਉੱਥੇ ਉੱਥੇ ਹਰ ਹਫ਼ਤੇ ਐਕਸੀਡੈਂਟ ਹੋਇਆ ਰਹਿੰਦਾ ਕੋਈ ਨਾ ਕੋਈ।
ਤੇ ਹੁਣ ਓਕੇ। ਤੇ ਹੁਣ ਜਿਹੜਾ ਹੈਗਾ ਹੁਣ ਅੱਗੇ ਕੀ ਕਾਰਵਾਈ ਕੀਤੀ ਗਈ ਹੈ ਤੁਹਾਡੇ ਵੱਲੋਂ?
ਬਸ ਪੁਲਿਸ ਵਾਲਿਆਂ ਕੋਲ ਇਹ ਮੰਗ ਕਰਦੇ ਆ ਕਿ ਸਾਨੂੰ ਬੰਦਾ ਟਰੇਸ ਕਰਕੇ ਦਿਓ, ਜਿਹੜੇ ਬੰਦੇ ਨੇ ਸਾਡਾ ਨੁਕਸਾਨ ਕੀਤਾ ਉਹ ਸਾਨੂੰ ਚਾਹੀਦਾ ਬੰਦਾ।
ਠੀਕ ਹੈ। ਕੁਛ ਅ, ਕੋਈ ਮਤਲਬ ਟਰੇਸਿਸ ਜਾਂ ਕੋਈ ਪਤਾ ਲੱਗਾ ਕਿੱਥੋਂ ਕੀ ਹੋਇਆ?
ਬਸ ਇਹੀ ਪਤਾ ਲੱਗਾ ਕਿ ਵਾਈਟ ਗੱਡੀ ਹੈਗੀ ਸੀ ਜਿਹੜੀ ਹਿੱਟ ਕਰਕੇ ਗਿਆ, ਉਸ ਤੋਂ ਬਾਅਦ ਰੁਕਿਆ ਹੀ ਨਹੀਂ ਉਹ, ਗੱਡੀ ਭਜਾ ਕੇ ਲੈ ਗਏ।
ਅੱਛਾ ਜੀ। ਨਹੀਂ, ਉੱਧਰੋਂ ਤਾਰਾਂ ਵਾਲੇ ਪੁਲ ਤੋਂ ਆ ਰਿਹਾ ਸੀ ਜਾਂ ਤਰਨਤਾਰਨ ਰੋਡ ਤੋਂ?
ਨਹੀਂ, ਤਰਨਤਾਰਨ ਰੋਡ ਤੋਂ ਆ ਰਿਹਾ ਸੀ ਤੇ ਤਾਰਾਂ ਵਾਲੇ ਪੁਲ ਵੱਲ ਜਾ ਚਲਾ ਗਿਆ ਉਹ।
ਅੱਛਾ ਜੀ। ਤੇ ਕੋਈ ਸੀਸੀਟੀਵੀ ਤੁਸੀਂ ਕਰਾਈ ਚੈੱਕ?
ਨਹੀਂ, ਇਹ ਇਹ ਕਰ ਰਹੇ, ਪੁਲਿਸ ਵਾਲੇ ਕਰ ਰਹੇ ਚੈੱਕ, ਕਹਿ ਰਹੇ ਸਾਨੂੰ ਪੰਜ ਵਜੇ ਤੱਕ ਦੇਵਾਂਗੇ ਤੁਹਾਨੂੰ ਰਿਪੋਰਟ ਫੁਟੇਜ ਦੀ।
ਹੂੰ ਹੂੰ। ਕੀ ਮੰਗ ਕਰਦੇ ਹੋ?
ਮੰਗ ਮੇਰੀ ਇਹ ਹੈ ਕਿ ਬੰਦਾ ਚਾਹੀਦਾ ਸਾਨੂੰ ਟਰੇਸ ਬੰਦਾ ਹੋਣਾ ਚਾਹੀਦਾ ਜਿਹੜਾ ਭ- ਮਾਰ ਕੇ ਭੱਜ ਗਿਆ ਤਾਂ ਉਹ ਰੁਕ ਤੇ ਸਹੀ ਘੱਟੋ ਘੱਟ ਉੱਥੇ, ਇਨਸਾਨੀਅਤ ਦਿਖਾਓ ਕੋਈ ਘੱਟੋ ਘੱਟ।
ਹੂੰ ਹੂੰ। ਤੇ ਦੂਸਰੀ ਜਿਹੜੀ ਸਰਕਾਰੀ ਤੁਸੀਂ ਉਹ ਕਹਿ ਰਹੇ ਹੋ ਵੀ ਕੀ?
ਕਿ ਉੱਥੇ ਸਪੀਡ ਬ੍ਰੇਕਰ ਬਣਨੇ ਚਾਹੀਦੇ ਉਸ ਰੋਡ 'ਤੇ, ਕਲੋਨੀ ਦੇ ਬਾਹਰ ਮੇਨ ਰੋਡ 'ਤੇ ਸਪੀਡ ਬ੍ਰੇਕਰ ਬਣਨੇ ਚਾਹੀਦੇ।
ਹੂੰ।
ਇਹ ਅੱਜ ਜੀ ਕਰੀਬ ਸਵੇਰੇ ਅੱਠ ਸਵਾ ਅੱਠ ਵਜੇ ਦੀ ਗੱਲ ਹੈ।
ਅ, ਕੋਟ ਮਿੱਸੋ ਤੇ ਜਿਹੜੀ ਰੋਡ ਨੀਚੇ ਨੂੰ ਆਉਂਦੀ ਹੈ ਜੀ, ਉੱਥੋਂ ਇੱਕ ਕਾਰ ਚਿੱਟੇ ਰੰਗ ਦੀ ਜਿਹੜੀ ਹੈ, ਉਹ- ਉਹਦਾ ਮੇਕ ਐਂਡ ਟਾਈਪ ਨਹੀਂ ਪਤਾ ਲੱਗ ਸਕਿਆ, ਉਹ ਆ ਰਹੀ ਸੀ ਤੇਜ਼ ਰਫ਼ਤਾਰ ਤੇ ਇੱਧਰੋਂ ਸੜਕ ਦੇ ਜਿਹੜਾ ਸੱਜੇ ਪਾਸੇ ਤੋਂ ਡਾਇਮੰਡ ਸਟੇਟ ਤੋਂ ਇੱਕ ਔਰਤ ਜਿਹਦਾ ਨਾਂ ਰਸ਼ਮ ਸ਼ਰਮਾ ਸੀ, ਉਹ ਆਪਣੇ ਬੱਚੇ ਨੂੰ ਸਕੂਲ ਛੱਡਣ ਵਾਸਤੇ ਜਾ ਰਹੀ ਸੀ। ਜਿਉਂ ਹੀ ਡਿਵਾਈਡਰ ਤੋਂ ਉਹਨੇ ਗੱਡੀ ਨੂੰ ਅੱਗੇ ਆਪਣਾ ਅ, ਐਕਟਿਵਾ ਨੂੰ ਸੜਕ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਕਾਰ ਉਹਨੂੰ ਹਿੱਟ ਕਰ ਗਈ। ਹਿੱਟ ਕਰਕੇ ਕਾਰ ਜਿਹੜੀ ਆ ਉਹ ਉੱਥੋਂ ਚਲੀ ਗਈ। ਮੌਕੇ ਦੇ ਉੱਤੇ ਜਿਹੜੇ ਰਾਹਗੀਰ ਜਾਂਦੇ ਸੀ, ਉਹਨਾਂ ਨੇ ਦੋਵਾਂ ਨੂੰ, ਜਿਹੜੇ ਇੰਜਰਡ ਸੀਗੇ ਪਰਸਨ, ਬੱਚਾ ਔਰ ਔਰ ਔਰਤ, ਉਹਨੂੰ ਦਾਖਲ ਕਰਾਇਆ ਗੁਰੂ ਆਪਣਾ ਗੁਰੂ ਰਾਮਦਾਸ ਹਸਪੀਟਲ ਤੇ ਜਿੱਥੇ ਦੋਵਾਂ ਦੋਵੇਂ ਐਕਸਪਾਇਰ ਹੋ ਗਏ ਜੀ। ਉਹਦੇ ਸੰਬੰਧ ਵਿੱਚ ਜਿਹੜਾ ਐਫ ਆਈ ਆਰ ਲੌਜ ਕਰ ਦਿੱਤੀ ਗਈ ਹੈ ਤੇ ਪੋਸਟਮਾਰਟਮ ਹੋ ਰਿਹਾ ਤੇ ਜਿਹੜੀ ਇਹ ਡੈੱਡ ਬੋਡੀਜ਼ ਉਹ ਅ, ਵਾਰਸਾਂ ਦੇ ਹਵਾਲੇ ਕੀਤੀਆਂ ਜਾ ਰਹੀਆਂ ਜੀ।
ਸਰ, ਦੋਨੇ ਹੀ ਅਹ, ਜਿਹੜਾ ਬੱਚਾ ਵੀ ਤੇ ਜਿਹੜੇ ਮਦਰ ਵੀ ਡੈਡ ਹੋਈ?
ਹਾਂ ਹਾਂ ਬਿਲਕੁਲ ਜੀ, ਉਹ ਬੱਚਾ ਮੂਹਰੇ ਖੜਾ ਸੀ, ਅ- ਅਗਲੇ ਪਾਸੇ ਸੀਗਾ ਜੀ ਐਕਟਿਵਾ 'ਚ, ਇਲੈਕਟ੍ਰੋਨਿਕ ਐਕਟਿਵਾ ਸੀ ਤੇ ਜਿਹੜੀ ਬੱਚੇ ਦੀ ਉਮਰ ਕਰੀਬ ਚਾਰ ਸਾਲ ਸੀਗੀ, ਜਿਹਦਾ ਨਾਂ ਹਿਤਵਿਕ ਹੈ, ਔਰ ਜਿਹੜੀ ਲੇਡੀ ਚਲਾ ਰਹੀ ਸੀਗੀ ਉਹ ਕਰੀਬ ਚਾਲੀ ਸਾਲ ਦੀ ਏਜ ਹੈ, ਅ, ਨਾ ਰਸ਼ਮ ਸ਼ਰਮਾ।
ਪਤਾ ਕਿੰਨੀ ਉਮਰ ਬੱਚੇ ਦੀ ਸੀ? ਤੇ ਬੱਚੇ ਦਾ ਨਾਂ ਕੀ ਸੀ? ਹਾਂ, ਤੇ ਜਿਹਨੇ ਐਕਸੀਡੈਂਟ ਕੀਤਾ ਉਹ ਪਤਾ ਲੱਗਾ?
ਉਹ ਅਨਨੋਨ ਗੱਡੀ ਸੀਗੀ ਜੀ, ਲੇਕਿਨ ਇੰਨਾ ਪਤਾ ਲੱਗਾ ਗੱਡੀ ਵਾਈਟ ਕਲਰ ਹੈ ਤੇ ਉਹਦੇ ਸੰਬੰਧ ਵਿੱਚ ਸੀਸੀਟੀਵੀ ਫੁਟੇਜ ਟੀਮਾਂ ਲਾਈਆਂ ਹੋਈਆਂ ਨੇ। ਬਹੁਤ ਜਲਦ ਜਿਹੜਾ ਉਹ ਗੱਡੀ ਅਸੀਂ ਟਰੇਸ ਆਊਟ ਕਰ ਲਾਂਗੇ ਜੀ, ਪਲੀਜ਼।
ਕਿੱਥੋਂ ਦੇ ਰਹਿਣ ਵਾਲੇ ਸੀ ਪਤਾ ਜਿਹੜੇ ਦੀ ਡੈਥ ਹੋਈ ਸੀ?
ਉਹ ਹੈਗੇ ਜੀ ਡਾਇਮੰਡ ਅਸਟੇਟ, ਕੋਠੀ ਨੰਬਰ ਸੌ ਬੀ ਜੀ।
ਤਾਂ ਹੁਣ ਅਹ, ਕਿਹੜਾ ਮਾਮਲਾ ਕਿਹੜਾ ਦਰਜ ਕੀਤਾ ਗਿਆ?
ਹੈ ਜੀ,
ਕਿਹੜਾ ਮਾਮਲਾ ਦਰਜ ਕੀਤਾ ਗਿਆ?
ਤਿੰਨ ਸੌ ਚਾਰ ਏ, ਦੋ ਸੌ ਉਨਾਸੀ, ਚਾਰ ਸੌ ਸਤਾਈ ਆਈਪੀਸੀ ਵਿੱਚ ਐਫ ਆਈ ਨੰਬਰ ਪੈਂਹਠ ਥਾਣਾ ਸੁਲਤਾਨਪੁਰ ਦਰਜ ਕਰ ਦਿੱਤੀ ਗਈ ਹੈ ਜੀ। ਸੁਖਪਾਲ ਸਿੰਘ ਸਬ ਇੰਸਪੈਕਟਰ ਦੀ ਤਫਤੀਸ਼ ਕਰ ਰਹੇ ਹੈ। ਮੌਕਾ ਦੇ ਤੋਂ ਜੋ ਵੀ ਸਾਨੂੰ ਬਲੱਡ ਸਟੇਨ ਜਾਂ ਕੋਈ ਪਾਰਟ ਮਿਲੇ ਨੇ ਉਹਦੇ, ਜੋ ਵੀ ਐਵੀਡੈਂਸ ਮਿਲੀ ਹੈ, ਉਹੀ ਕਬਜ਼ੇ ਲੈ ਲਈ।